ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਨੇ? Baazi Murrah bull YouTube channel ਤੇ ਤੁਹਾਡਾ ਸਵਾਗਤ ਹੈ ਵੀਰੇ। ਅੱਜ ਬਹੁਤ ਦਿਨਾਂ ਬਾਅਦ ਦੁਬਾਰਾ ਦਿਖਾਉਣ ਲੱਗਿਆ ਜਾਨਵਰ। ਸਮਾਂ ਨਹੀਂ ਲੱਗਿਆ ਹੁਣ ਤੱਕ ਜਾਨਵਰ ਦਿਖਾਉਣ ਦਾ। ਆਹ ਖੜਾ ਆਪਣਾ ਬਾਜੀ। ਹੁਣ ਜੇ ਟਾਈਮ ਮਿਲਿਆ ਤਾਂ ਅਪਲੋਡ ਕਰਿਆ ਕਰਾਂਗੇ ਵੀਡੀਓ। ਇਹ ਖੁੱਲ੍ਹਾ ਹੀ ਹੁੰਦਾ ਰਾਤ ਨੂੰ, ਮੌਸਮ ਬਦਲ ਗਿਆ ਹੁਣ। ਬਾਕੀ ਐਨੀਮਲ ਤਾਂ ਆਪਣੇ ਇੱਧਰ ਖੜੇ ਆ। ਇਹ ਵੀਡੀਓ ਫੇਸਬੁੱਕ ਤੇ ਵੀ ਪਾ ਦਿਆਂਗੇ। ਬਹੁਤ ਭਰਾ ਕਹਿੰਦੇ ਆ ਵੀ ਵੀਡੀਓ ਨਹੀਂ ਬਣਾਉਂਦੇ, ਟਾਈਮ ਨਹੀਂ ਲੱਗਦਾ ਵੀਰੇ। ਆਇਆ ਵੀ ਸਿੰਘਾ, ਦਿਖਾਈਏ ਤੈਨੂੰ ਕੋਹੇਨੂਰ ਦਾ ਬੱਚਾ। ਲਗਭਗ ਸ਼ਕਲ ਸੂਰਤ ਕੋਹੇਨੂਰ ਵਾਂਗੂ ਬਣਦੀ ਜਾਂਦੀ ਹੈ ਇਹਦੀ। ਜ਼ਿਆਦਾ ਰਾਜੀ ਨਹੀਂ ਹੋਇਆ ਤੇ ਹੋਣਾ ਵੀ ਨਹੀਂ ਇਹਨੇ, ਕਿਉਂਕਿ ਬਲੱਡ ਲਾਈਨ ਹੀ ਇਦਾਂ ਦੀ ਆ। ਜਿਹੜਾ ਦੁੱਧ ਵਾਲਾ ਜਿਹਦੇ ਵਿੱਚ ਜੀਨਸ ਆ, ਉਹ ਮੀਟ ਬੁੱਲ ਵਾਂਗੂ ਰਾਜੀ ਨਹੀਂ ਹੁੰਦੇ ਬੁੱਲ। ਕੋਹੇਨੂਰ ਵੀ ਆ, ਪਰਸੋਂ ਇੱਕ ਵੀਡੀਓ ਦੇ ਵਿੱਚ ਦੇਖਦਾ ਹਟਿਆ ਮੈਂ, ਬਿਲਕੁਲ ਛਾਂਟਵੇਂ ਸਰੀਰ ਦਾ, ਤੇ ਇਹ ਵੀ ਉਹੀ ਚੀਜ਼ ਆ। ਬਾਕੀ ਦਿਨੇ ਦਿਖਾਵਾਂਗੇ ਤੁਹਾਨੂੰ। ਸਾਊ ਬਹੁਤ ਆ, ਠੰਡੇ ਸੁਭਾਅ ਦਾ। ਹਾਂ ਪਤਾ ਹੀ ਹੂੰ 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 ਮੈਂ ਕਿਹਾ ਚੱਲ ਵੀਰ ਉਹਨਾਂ ਨੂੰ ਦਿਖਾਈਏ ਝੋਟਾ। ਚੱਲ ਬਈ। ਇਹਦੀਆਂ ਧੀਆਂ ਆ ਗਈਆਂ ਵੀਰੇ, ਤਿੰਨ ਫੀਮੇਲ ਆਪਣੇ ਕੋਲੇ ਜਿਹੜੀ ਆਪਣੀ ਨੌਲੇਜ ਦੇ ਵਿੱਚ ਆ ਚੁੱਕੀਆਂ। ਇੱਕ ਹੋ ਗਈ ਲਗਭਗ 8 ਮਹੀਨਿਆਂ ਦੀ, ਤੇ ਬਾਕੀ ਇੱਕ ਹੋ ਗਈ 40 ਕੁ ਦਿਨ ਦੀ, ਇੱਕ ਅਜੇ ਮਹੀਨੇ ਕੁ ਦੀ ਹੋ ਗਈ ਹੋਊ। ਹੁਣ ਬੱਚੇ ਆਉਣੇ ਸ਼ੁਰੂ ਹੋ ਗਏ ਇਹਦੇ। ਆ ਜਾ ਵੀ, ਆ ਜਾ ਵੀ, ਆ ਜਾ ਵੀ। ਆਹ ਫਿਰਦੇ ਬਾਕੀ ਕਾਫ ਬਾਹਰ। ਇਹ ਰਾਤ ਦਾ ਮਾਹੌਲ ਆ, ਠੰਡੀਆਂ ਰਾਤਾਂ। ਆਪਾਂ ਇੱਕ ਬਾਹਰ ਖੁਰਲੀ ਬੰਨ੍ਹਤੀ ਸੀ।
ਬਾਹਰ ਰੇਤਾ ਰੂਤਾ ਸਿੱਟਿਆ ਹੋਇਆ ਆਪਣਾ, ਇਹ ਤੇ ਬਹਿ ਜਾਂਦੇ ਜਾਨਵਰ। ਮੱਛਰਦਾਨੀ ਵਗੈਰਾ ਫਟ ਗਈ ਸੀ, ਹੁਣ ਦੁਬਾਰੇ ਲਾਵਾਂਗੇ। ਆ ਬਜਰੰਗੀ ਵਾਲੀ ਕੱਟੀ ਖੜੀ ਆ ਆਪਣੀ, ਇਹ ਦਿਨੇ ਦਿਖਾਵਾਂਗੇ ਤੁਹਾਨੂੰ ਜਾਨਵਰ। ਆ ਸਮਰਾਟ ਦੀ ਆ, ਸਮਰਾਟ ਥੇ ਮੁਕੇਰੀਆਂ ਵਾਲੇ ਦੀ, ਆਪਣੀ ਕੋਕੇ ਵਾਲੀ ਮੱਝ ਚੋਂ ਆਈ ਹੋਈ। ਆ ਇੱਕ ਕੱਟਾ ਵਾ, ਇਹ ਆਪਾਂ ਇੱਕ ਹੋਰ ਮੱਝ ਲਿਆਂਦੀ ਸੀ, ਉਹਦਾ ਵਾ। ਇੱਕੋ ਬਜਰੰਗੀ ਦਾ ਕੱਟਾ ਖੜਾ ਵਿਚਾਲੇ। ਠੀਕ ਆ ਵੀਰੇ, ਜਗ੍ਹਾ ਦੇਖ ਲਓ ਜਿਹੜੀ ਨਵੀਂ ਬਣਾਈ ਆ। ਆਹ ਖੁਰਣੀ ਬਣਾਤੀ ਸੀ, ਰੇਤਾ ਰੂਤਾ ਸਿੱਟਤਾ ਸੀ। ਉੱਪਰੋਂ ਮੱਛਰਦਾਨੀ ਆ ਫਟ ਗਈ ਸੀ, ਹੁਣ ਦੁਬਾਰਾ ਮੱਛਰਦਾਨੀ ਬਣਾਉਣੀ ਆ। ਕੋਈ ਰਾਏ ਦਿਓ ਭਰਾ, ਕਿਵੇਂ ਲੋਟ ਆਊ ਇਹ। ਇਹ ਕੋਈ ਜਿਹੜੀ ਲੰਮੀ ਚੱਲੇ, ਥੋੜ੍ਹੇ ਟਾਈਮ 'ਚ ਫਟ ਜਾਂਦੀ ਆ। ਆਹ ਸਿਸਟਮ ਆ ਪੂਰਾ। ਬਾਹਰ ਖੁਰਣੀ ਬਣਾਈ ਹੈ ਜਿਹੜੀ ਆ ਪਾਈਪਾਂ ਦੁਬਾਰੇ ਲਾਤੀਆਂ ਸੀ, ਆਹ ਖੁਰਣੀ ਬਣਾਤੀ ਸੀ ਬਾਹਰ। ਓਕੇ ਭਰਾ, ਧੰਨਵਾਦ।